ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਇੱਕ ਰਿਕੁਐਸਟ ਆ ਜੀ, ਇੱਕ ਆਪਣਾ ਚੈਨਲ ਹੋਰ ਆ ਜਸਪ੍ਰੀਤ ਮਲਟੀ ਕੁਕਿੰਗ ਚੈਨਲ, ਉਹਦੇ ਤੇ ਆਪਾਂ ਕੁਕਿੰਗ ਦੀਆਂ ਵੀਡੀਓ ਪਾਉਂਦੇ ਆ। ਜਿਸ ਤਰ੍ਹਾਂ ਤੁਸੀਂ ਇਸ ਚੈਨਲ ਨੂੰ ਸਪੋਰਟ ਕੀਤਾ ਜੀ, ਉਸ ਚੈਨਲ ਨੂੰ ਵੀ ਕਰੋ। ਤੇ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਆਪਾਂ ਬਣਾਉਣਾ ਬਾਂਹ ਦਾ ਡਿਜ਼ਾਈਨ ਆ। ਆਪਣਾ ਜੈਪੁਰੀ ਸੂਟ ਆ, ਮੈਚਿੰਗ ਸੂਟ ਆ। ਤੇ ਆਹ ਵਾਲਾ ਤਾਂ ਹੈਗਾ ਕਮੀਜ਼ ਜੀ, ਤੇ ਆਹ ਹੈਗੀ ਇਹਦੇ ਨਾਲ ਸਲਵਾਰ, ਤੇ ਆਹ ਚਿੱਟੀ ਆਪਾਂ ਲਾਉਣੀ ਇਹਦੇ ਨਾਲ ਲੈਸ। ਤੇ ਇਹਦੇ ਨਾਲ ਆਪਾਂ ਆਹ ਪੱਟੀ ਲੈ ਲਈ ਸਲਵਾਰ ਨਾਲ ਦੇ ਕੱਪੜੇ ਦੀ। ਇਹ ਦੱਸਦੇ ਤੁਹਾਨੂੰ ਚੌੜਾਈ ਕਿੰਨੀ ਆ। ਚੌੜਾਈ ਹੈਗੀ ਪੂਰੀ ਜੀ 4 ਇੰਚ, 4.25 ਮੰਨ ਕੇ ਚਲੋ। ਤੇ ਇਸ ਤਰ੍ਹਾਂ ਨਾ ਆਪਾਂ ਪੇਸਟਿੰਗ ਪੇਪਰ ਲਾ ਕੇ ਤੇ ਇਹਨੂੰ ਦੂਰੋਂ ਹੀ ਮੋੜ ਕੇ ਕਰੀਜ ਬਣਾ ਲਿਆਂਦੀ ਸੀ। ਤੇ ਹੁਣ ਇਹਦੀ ਆਪਣੀ ਆਊਗੀ ਜੀ 1.75 ਇੰਚ ਆਊਗੀ ਬਾਂਹ ਦੇ ਮੂਹਰੇ, ਤੇ ਉਨੀ ਆਪਾਂ ਕਮੀਜ਼ ਦੀ ਆ ਬਾਂਹ ਦੀ, ਸੌਰੀ ਜੀ, ਲੰਬਾਈ ਘੱਟ ਰੱਖੀ ਆ। ਇਸ ਤਰ੍ਹਾਂ ਨਾ ਤੁਸੀਂ ਜੇ ਨਾ ਹਿਸਾਬ ਆਵੇ ਤੇ ਇਸ ਤਰ੍ਹਾਂ ਪੱਟੀ ਰੱਖ ਲਈ ਮੂਹਰੇ, ਤੇ ਇਹਨੂੰ ਇਹਦੇ ਉੱਪਰ ਰੱਖ ਲਿਆ ਇੰਨਾ ਕੁ ਥੋੜ੍ਹਾ ਜਿਹਾ, ਜਿੰਨਾ ਕੁ ਵਿੱਚ ਆਊ ਓਨਾ ਕੁ ਵੱਧ ਕਰਕੇ, ਤੇ ਫਿਰ ਇਹਦੀ ਲੰਬਾਈ ਇਸ ਤਰ੍ਹਾਂ ਐਵੇਂ ਨਾਪ ਲੈਣੀ ਹੈ। ਆਪਾਂ ਰੱਖਣੀ 18.5, 18.5 ਆਪਣੀ ਲੰਬਾਈ ਤਿਆਰ ਆ ਜੂਗੀ ਜੀ। ਇਸ ਤਰ੍ਹਾਂ ਤੁਸੀਂ ਲੰਬਾਈ ਰੱਖਣੀ ਹੈ। ਜੇ ਤੁਹਾਨੂੰ ਜ਼ਿਆਦਾ ਉਹ ਹੁੰਦਾ ਵੀ ਅਣਜਾਣ ਨਹੀਂ ਪਤਾ ਲੱਗਦਾ, ਫਿਰ ਤੁਸੀਂ ਉੱਤੋਂ ਕਾਟ ਨਾ ਪਾਓ, ਆਹ ਵਾਲੀ ਮੋਢਿਆਂ ਵਾਲੀ ਜਿਹੜੀ ਆਪਾਂ ਕਾਟ ਪਾਉਣੀ ਇਹ ਨਾ ਪਾਓ, ਲੰਬਾਈ ਸਾਰੀ ਰੱਖ ਲਓ। ਬਾਂਹ ਦੇ ਮੂਹਰੇ ਡਿਜ਼ਾਈਨ ਬਣਾ ਕੇ ਫਿਰ ਤੁਸੀਂ ਬਾਂਹ ਦੀ ਕਟਿੰਗ ਕਰ ਲਓ। ਫਿਰ ਇਸ ਤਰ੍ਹਾਂ ਨਾਲ ਵੀ ਬਾਂਹ ਦਾ ਡਿਜ਼ਾਈਨ ਬਣਾਉਣਾ ਸੌਖਾ ਹੋ ਜਾਂਦਾ। ਤੇ ਹੁਣ ਇਹ ਆਪਾਂ ਦੋਨੇ ਬਾਹਾਂ ਦੀ ਇਕੱਠੀ ਪੱਟੀ ਲੈ ਲਈ ਸੀ, ਤੇ ਹੁਣ ਇਹਦੇ ਤੇ ਆਪਾਂ ਪਹਿਲਾਂ ਲੈਸ ਲਾਵਾਂਗੇ। ਇਸ ਤਰ੍ਹਾਂ ਜਿੰਨੀ ਤੁਸੀਂ ਵਿੱਚ ਮਾਰਜਨ ਦੇਣਾ ਦੇ ਸਕਦੇ ਹੋ, ਇੱਥੇ ਆਪਾਂ ਰੱਖ ਕੇ ਤੇ ਇਹਦੇ ਉੱਤੇ ਸਿਲਾਈ ਲਾ ਦਾਂਗੇ। ਸਿਲਾਈ ਹੈ ਜਿਹੜੀ ਆਪਾਂ ਹਰ ਇੱਕ ਵੀਡੀਓ ਵਿੱਚ ਦੱਸਦੇ ਹੁੰਦੇ ਆ ਕਿ ਇੱਕ ਵਾਰੀ ਤੁਸੀਂ ਮੋਟੇ ਬਖੇ ਨਾਲ ਲਾਇਆ ਕਰੋ ਜਦੋਂ ਆਪਾਂ ਕੱਚਾ ਕਰਦੇ, ਜਦੋਂ ਉੱਤੇ ਪੱਕੀ ਸਿਲਾਈ ਲਾਉਣੀ ਆ ਉਹ ਥੋੜ੍ਹਾ ਜਿਹਾ ਬਖਾ ਬਰੀਕ ਰੱਖਿਆ ਕਰੋ ਜੀ। ਹੁਣ ਆਪਾਂ ਨਾ ਜਿਹੜਾ ਲੈਸ ਆ ਉਹਨੂੰ ਖਿੱਚਣਾ ਨਹੀਂ, ਕੱਪੜਾ ਜਿਹੜਾ ਉਹ ਖਿੱਚ ਕੇ ਰੱਖਾਂਗੇ। ਇਸ ਤਰ੍ਹਾਂ ਆਪਾਂ ਹੌਲੀ ਹੌਲੀ ਸਾਰੀ ਲੈਸ ਆ ਜਿਹੜੀ ਲਾ ਲਾਂਗੇ।
ਆ ਲੈਸ ਲੱਗ ਗਈ, ਆਪਣੀ ਪੱਟੀ ਤਿਆਰ ਹੋ ਗਈ। ਹੁਣ ਇਹਨੂੰ ਇਸ ਤਰ੍ਹਾਂ ਰੱਖ ਲਾਂਗੇ ਆਪਾਂ ਤੇ ਆਪਾਂ ਬਾਂਹ ਵਾਲਾ ਕੱਪੜਾ ਲੈ ਲਿਆ। ਇਹਦੀ ਸਿੱਧ ਪੁੱਠ ਚੈੱਕ ਕਰ ਲੈਣੀ ਚੰਗੀ ਤਰ੍ਹਾਂ। ਆਹ ਵਾਲਾ ਪਾਸਾ ਸਿੱਧਾ ਆਪਣਾ ਤੇ ਉਹ ਪੁੱਠਾ। ਇਹਨੂੰ ਇਸ ਤਰ੍ਹਾਂ ਰੱਖਾਂਗੇ। ਹੁਣ ਇਹਨੂੰ ਇਹਦੇ ਉੱਪਰ ਰੱਖਾਂਗੇ। ਜਿਹੜੀ ਆਪਾਂ ਪਹਿਲਾਂ ਵਾਲੀ ਸਿਲਾਈ ਲਾਈ ਹੈ ਨਾ, ਉਹ ਸਿਲਾਈ ਦੇ ਉੱਪਰ ਸਿਲਾਈ ਲਾ ਦਾਂਗੇ। ਜਿਹੜਾ ਆਪਣਾ ਕਿਵੇਂ ਬਾਂਹ ਵਾਲਾ ਕੱਪੜਾ, ਉਹਨੂੰ ਖਿੱਚਣਾ ਨਹੀਂਗਾ, ਆਸਤੇ ਆਸਤੇ ਰੱਖਾਂਗੇ। ਹੁਣ ਅੱਗੇ ਇਸੇ ਤਰ੍ਹਾਂ ਹੀ ਦੂਸਰੀ ਬਾਂਹ ਵੀ ਨਾਲ ਹੀ ਰੱਖ ਲਾਂਗੇ। ਇਹਦੀ ਵੀ ਆਪਾਂ ਸਿੱਧ ਪੁੱਠ ਚੈੱਕ ਕਰ ਲਾਂਗੇ। ਬਹੁਤ ਘੱਟ ਪਤਾ ਲੱਗਦਾ ਜੀ ਸਿੱਧ ਪੁੱਠ ਦਾ, ਦਿਖਾਈ ਨਹੀਂ ਦਿੰਦੀ। ਜੇ ਸਿੱਧ ਪੁੱਠ ਦਾ ਪਤਾ ਕਰਨਾ ਹੋਵੇ ਨਾ, ਤੁਸੀਂ ਇਸ ਤਰ੍ਹਾਂ ਕੰਨੀ ਤੋਂ ਦੇਖ ਲਿਆ ਕਰੋ। ਆਪਣੀ ਕੰਨੀ ਹੈ ਜਿਹੜੀ, ਇਹ ਥੋੜ੍ਹੀ ਜਿਹੀ ਚਿੱਟੀ ਜਿਹੀ ਹੁੰਦੀ ਹੈ ਅੰਦਰਲੇ ਪਾਸਿਓਂ, ਤੇ ਜਿਹੜਾ ਸਿੱਧਾ ਪਾਸਾ ਹੁੰਦਾ ਉਹ ਬਿਲਕੁਲ ਸਾਫ਼-ਸਾਫ਼ ਕਲਰ ਨਾਲ ਦਾ ਹੀ ਹੁੰਦਾ। ਆਪਾਂ ਨਾ ਨਾਪ ਨਾਲੋਂ ਥੋੜ੍ਹੀ ਜਿਹੀ ਵੱਧ ਹੀ ਬਣਾਈ ਸੀ ਪੱਟੀ, ਕਈ ਵਾਰ ਘੱਟ ਜਾਂਦੀ ਹੈ ਜੀ। ਇਹਨੂੰ ਆਪਾਂ ਕਟਿੰਗ ਕਰ ਦਾਂਗੇ ਜਿਹੜੀ ਫਾਲਤੂ ਆ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਸਿੱਧਾ ਕਰਕੇ ਤੇ ਇਹਦੇ ਉੱਪਰ ਸਿਲਾਈ ਲਾਵਾਂਗੇ। ਜਿਹੜਾ ਆਪਣਾ ਆਹ ਵਾਲਾ ਹਿੱਸਾ ਨਾ ਬਾਂਹ ਵਾਲਾ, ਇਹਦੇ ਉੱਤੇ ਲਾਵਾਂਗੇ ਸਿਲਾਈ। ਹੁਣ ਬਾਹਾਂ ਆਪਾਂ ਥੋੜ੍ਹਾ ਜਿਹਾ ਬਰੀਕ ਕਰ ਲਾਂਗੇ, ਨਾ ਜ਼ਿਆਦਾ ਮੋਟਾ ਹੋਵੇ ਨਾ ਬਰੀਕ, ਨਾਰਮਲ ਜਿਹਾ। ਤੇ ਇਸ ਤਰ੍ਹਾਂ ਨਾ ਸਿਲਾਈ ਲਾ ਦਾਂਗੇ।
ਤੇ ਹੁਣ ਇਹਨੂੰ ਨਾ ਵਿਚਕਾਰੋਂ ਕਟਿੰਗ ਕਰ ਦਾਂਗੇ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ, ਆਪਣਾ ਬਾਂਹ ਦਾ ਡਿਜ਼ਾਈਨ ਬਣ ਕੇ ਤਿਆਰ ਹੈ। ਬਿਲਕੁਲ ਸੌਖੇ ਤਰੀਕੇ ਨਾਲ ਬਣਾਇਆ ਆਪਾਂ। ਤੇ ਜੇ ਬਾਂਹ ਦੀ ਆਪਣੇ ਦੀ ਲੰਬਾਈ ਘਟਦੀ ਤਾਂ ਵੀ ਆਹ ਡਿਜ਼ਾਈਨ ਬਣਾ ਕੇ ਤੁਸੀਂ ਲੰਬਾਈ ਵਧਾ ਸਕਦੇ ਹੋ। ਦੇਖ ਸਕਦੇ ਹੋ ਜੀ, ਕਿੱਦਾਂ ਦਾ ਲੱਗਿਆ ਤੁਹਾਨੂੰ ਮੇਰਾ ਡਿਜ਼ਾਈਨ। ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।